ਹੈਲੋ YouTube family, ਕੀ ਹਾਲ ਚਾਲ ਹੈ? ਨਮਸਤੇ, ਆਦਾਬ, ਗੁੱਡ ਮਾਰਨਿੰਗ। ਮੈਂ ਅੱਜ ਆਪਣਾ ਹਿਮਾਚਲ ਦੇ ਪਿੰਡ ਮਾਜਰਿਆਂ ਵਿੱਚ ਆਇਆ। ਤੂੜੀ ਤਾਰ ਰਹੇ ਨੇ, ਤੂੜੀ ਆਪਣੀ ਉਤਰ ਰਹੀ ਆ। ਤੂੜੀ ਅੱਜ ਆਪਾਂ ਗੁਰਦੁਆਰਾ ਬਾਬਾ ਵਡਭਾਗ ਸਿੰਘ ਜੀ ਦੇ ਦਰਬਾਰ ਤਾਰਨ ਆਏ ਆ। ਇੱਥੇ ਆਪਣੀ ਗੱਡੀ ਖੜੀ ਆ ਤੇ ਨਾਲ ਦੀ ਨਾਲ ਆਪਣੇ ਬੰਦੇ ਲੇਬਰ ਤੂੜੀ ਤਾਰੀ ਜਾਂਦੀ ਆ।
ਇੱਥੋਂ ਦਾ ਮੌਸਮ ਬਹੁਤ ਵਧੀਆ ਹੈ।
ਉਹ ਕਹਿੰਦਾ ਮੈਂ ਜਾਣਾ ਹੀ ਉੱਧਰ।
ਚਾਰੇ ਪਾਸੇ ਸ਼ਾਂਤੀ ਤੇ ਮੋਰ ਕੂਕਾਂ ਪਾ ਰਹੇ ਨੇ।
ਉਹ ਜਾਣਾ ਉਹਨੇ ਉੱਧਰ, ਕਹਿੰਦਾ ਮੈਂ ਜਾਊਂਗਾ, ਕਹਿੰਦਾ ਤੈਨੂੰ ਦਿਖਾ
ਵਧੀਆ, ਕਿੰਨਾ ਸੋਹਣਾ ਦ੍ਰਿਸ਼। ਇਹ ਖੜੀ ਆ ਆਪਣੀ ਲਾਡੋ। ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਦੇ ਨਾਲ। ਆਪਣੀ ਲੇਬਰ ਲੱਗੀ ਹੋਈ ਹੈ ਕੰਮ ਕਰਨ ਪੂਰੇ ਜੋਰਾਂ ਸ਼ੋਰਾਂ ਦੇ ਨਾਲ। ਬਸ ਤਕਰੀਬਨ ਗੱਡੀ ਖਾਲੀ ਹੋ ਹੀ ਚੁੱਕੀ ਆ, ਥੋੜ੍ਹਾ ਜਿਹਾ ਰਹਿ ਗਿਆ ਕੰਮ। ਗੁਰਦੁਆਰੇ ਦੇ ਨਾਲ ਬਾਬੇ ਨੇ ਸ਼ੈੱਡ ਪਾ ਰੱਖਿਆ ਬਹੁਤ ਤਕੜਾ, ਗਾਈਆਂ ਬਹੁਤ ਰੱਖੀਆਂ ਹੋਈਆਂ। ਆਜੋ ਤੁਹਾਨੂੰ ਦਿਖਾਈਏ ਫਿਰ ਗਾਈਆਂ। ਬਾਬਾ ਜੀ ਨੇ ਗਾਈਆਂ ਵੀ ਬਹੁਤ ਵਧੀਆ ਰੱਖੀਆਂ ਹੋਈਆਂ ਨੇ, ਸਾਹੀਵਾਲ ਗਾਈਆਂ ਰੱਖੀਆਂ ਹੋਈਆਂ ਨੇ। ਆਜੋ ਇੱਕ ਵਾਰੀ ਗਾਈਆਂ ਪਰ ਨਜ਼ਰ ਮਰਾ ਦਈਏ। ਇਹ ਬਾਬਾ ਜੀ ਦੇ ਬੰਦੇ ਜੋ ਇੱਥੇ ਦੇਖ ਰੇਖ ਕਰਦੇ ਨੇ। ਦੇਖੋ, ਪੂਰੇ ਟੌਪ ਦੀਆਂ ਲੱਖ ਲੱਖ, ਡੇਢ ਡੇਢ ਲੱਖ ਦੀਆਂ ਗਾਈਆਂ ਰੱਖੀਆਂ ਹੋਈਆਂ ਨੇ। ਬਹੁਤ ਵਧੀਆ ਨਸਲ ਦੀਆਂ ਗਾਈਆਂ ਰੱਖੀਆਂ ਹੋਈਆਂ ਨੇ ਬਾਬਾ ਜੀ ਦੇ ਦਰਬਾਰ 'ਚ। ਜਿੱਥੇ ਬਾਬਾ ਜੀ ਤੂੜੀ ਸਟੋਰ ਕਰਕੇ ਰੱਖਦੇ ਨੇ, ਸ਼ੈੱਡ।
ਲੱਗ ਜੂ ਗਾਣਾ।